ਵਾਹਿਗੁਰੂ।
ਹਰ ਚੇਤ ਖਾਹੇ ਤਿਨਾ ਸਫਲ ਹੈ, ਅਚੇਤਾ ਹੱਥ ਤੜਾਇਆ।
ਵਾਹਿਗੁਰੂ।
ਜਿਹੜੇ ਬੰਦੇ ਮਾਲਕ ਨੂੰ ਚੇਤੇ ਕਰਕੇ ਹਰ ਚੇਤ ਖਾਹੇ, ਜੋ ਕੁਝ ਅਸੀਂ ਖਾਣੇ ਪੀਣੇ ਆ ਨਾ ਪਿਆਰਿਓ, ਮਾਲਕ ਨੂੰ ਜੇ ਚੇਤੇ ਕਰਕੇ ਖਾਵਾਂਗੇ ਉਹ ਸਾਡਾ ਖਾਧਾ ਪੀਤਾ ਸਫਲ ਹੈ।
ਵਾਹਿਗੁਰੂ ਵਾਹਿਗੁਰੂ।
ਅਰਦਾਸ ਕਰਿਆ ਕਰੀਏ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵੀ, ਛਕ ਕੇ ਵੀ ਸ਼ੁਕਰਾਨਾ ਕਰਿਆ ਕਰੀਏ ਮਾਲਕ ਦਾ। ਔਰ ਜੇ ਕਿਸੇ ਨੂੰ ਨਹੀਂ ਪਤਾ ਕਿਵੇਂ ਅਰਦਾਸ ਕਰਨੀ ਹੈ, ਪ੍ਰਸ਼ਾਦਾ ਛਕਣ ਤੋਂ ਪਹਿਲਾਂ ਥਾਲੀ ਦੇ ਵਿੱਚ ਪਰੋਸ ਲਿਆ ਪ੍ਰਸ਼ਾਦਾ। ਇੱਕ ਸ਼ਲੋਕ ਆਉਂਦਾ ਹੈ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ, ਸ਼ਲੋਕ ਕਾਮ ਕ੍ਰੋਧ ਔਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ।
ਆਮੀਨ। ਗੁਰਦੇਵ।
ਇੱਕ ਤੇ ਸ਼ਲੋਕ ਇਹ ਪੜ੍ਹਨਾ ਹੈ ਪ੍ਰਸ਼ਾਦਾ ਛਕਣ ਤੋਂ ਪਹਿਲਾਂ। ਦੂਸਰਾ ਇੱਕ ਸ਼ਲੋਕ ਹੋਰ ਆਉਂਦਾ, ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਹੇ।
ਹਾਂ।
ਇਹ ਦੋ ਪੰਕਤੀਆਂ ਪੜ੍ਹ ਲਿਆ ਕਰੀਏ, ਭਲਾ ਹੋ ਜਾਏਗਾ।
ਵਾਹਿਗੁਰੂ।
ਔਰ ਗੁਰਦੇਵ ਕਹਿੰਦੇ ਹਰ ਚੇਤ ਖਾਹੇ, ਜਿਹੜੇ ਖਾਣ ਵੇਲੇ ਪੀਣ ਵੇਲੇ ਵਾਹਿਗੁਰੂ ਨੂੰ ਪਰਮੇਸ਼ਰ ਨੂੰ ਚੇਤੇ ਕਰਦੇ ਨੇ, ਉਹਨਾਂ ਨੂੰ ਕਦੇ ਵੀ ਕੋਈ ਰੋਗ ਨਹੀਂ ਲੱਗੇਗਾ।
ਵਾਹਿਗੁਰੂ।
ਇਹ ਭਾਵੇਂ ਪ੍ਰੈਕਟੀਕਲ ਕਰਕੇ ਵੇਖ ਲਈਏ, ਬਿਨਾਂ ਚੇਤੇ ਕੀਤੇ ਤੋਂ ਖਾ ਲਈਏ, ਇੱਕ ਵਾਰ ਤੇ ਸਵਾਦ ਲੱਗੇਗਾ, ਪਰ ਉਹ ਸਵਾਦ ਰੋਗਾਂ ਦੇ ਵਿੱਚ ਬਦਲ ਜਾਣਗੇ। ਦੇਹ ਨੂੰ ਰੋਗ ਲੱਗ ਸਕਦਾ ਏ, ਕੋਈ ਬਿਮਾਰੀ ਲੱਗ ਸਕਦੀ ਹੈ। ਇਸ ਕਰਕੇ ਤਾਂ ਇਹ ਸ਼ਲੋਕ ਜ਼ਰੂਰੀ ਪੜ੍ਹਨਾ ਹੈ, ਕਾਮ ਕ੍ਰੋਧ ਔਰ ਲੋਭ ਮੋਹ। ਕੀ ਪਤਾ ਕਿੱਦਾਂ ਦੇ ਖਿਆਲਾਤ ਨਾਲ ਮਾਇਆ ਸਾਡੇ ਕੋਲ ਆਈ ਹੈ, ਉਸ ਮਾਇਆ ਨਾਲ ਅਸੀਂ ਰਾਸ਼ਨ ਪਾਣੀ ਲੈ ਕੇ ਆਂਦਾ। ਅਰਦਾਸ ਕਰਿਆ ਕਰੀਏ, ਮਾਲਕ ਜੀ ਪ੍ਰਸ਼ਾਦਾ ਛਕਣ ਲੱਗੇ, ਇਹਦੇ ਨਾਲ ਕਾਮ ਨਾ ਸਾਡੇ ਅੰਦਰ ਪੈਦਾ ਹੋਵੇ, ਕ੍ਰੋਧ ਨਾ ਪੈਦਾ ਹੋਵੇ, ਲੋਭ ਨਾ ਪੈਦਾ ਹੋਵੇ, ਮੋਹ ਨਾ ਪੈਦਾ ਹੋਵੇ, ਹੰਕਾਰ ਨਾ ਪੈਦਾ ਹੋਵੇ। ਇਹ ਅਰਦਾਸ ਬਣਾ ਕੇ ਰੱਖੀਏ।
ਵਾਹਿਗੁਰੂ।
ਔਰ ਮਹਾਰਾਜ ਕਹਿੰਦੇ ਜਿਹੜੇ ਚੇਤੇ ਕਰਕੇ ਖਾਂਦੇ ਨੇ ਉਹਨਾਂ ਦਾ ਖਾਧਾ ਪੀਤਾ ਵੀ ਸਫਲ ਹੈ। ਅੱਗੇ ਕਹਿੰਦੇ ਅਚੇਤਾ, ਭਾਵ ਜਿਨ੍ਹਾਂ ਨੇ ਚੇਤੇ ਨਹੀਂ ਕੀਤਾ ਮਹਾਰਾਜ ਕਹਿੰਦੇ ਪਰਮੇਸ਼ਰ ਨੂੰ ਖਾਣ ਵੇਲੇ, ਮਹਾਰਾਜ ਕਹਿੰਦੇ ਅਚੇਤਾ ਹੱਥ ਤੜਾਇਆ। ਉਹ ਵਾਰ-ਵਾਰ ਮਹਾਰਾਜ ਕਹਿੰਦੇ ਜੰਮਣਗੇ, ਵਾਰ-ਵਾਰ ਮਰਨਗੇ, ਕਦੇ ਕਿਸੇ ਬੂਹੇ ਦੇ ਅੱਗੇ ਜਾਣਗੇ, ਕਦੇ ਕਿਸੇ ਬੂਹੇ ਦੇ ਅੱਗੇ ਜਾਣਗੇ।